ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਤੁਸੀਂ ਚੜ੍ਹਦੀ ਕਲਾ ਤੰਦਰੁਸਤੀ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਨਰਖ ਪਰਖ ਤਸੱਲੀ ਕਰਕੇ ਆਪਣੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਸੱਜਣੋ, ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ, ਦੱਬ ਕੇ ਸ਼ੇਅਰ ਕਰਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ ਹੈ। ਪਹੁੰਚੇ ਹਾਂ ਪਿੰਡ ਸੁਰ ਸਿੰਘ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਪੱਟੀ, ਬਾਈ ਹਰਚੰਦ ਦੇ ਫਾਰਮ ਤੇ ਪਹੁੰਚੇ ਹਾਂ ਤੇ ਇੱਕ ਵਾਰ ਲੈ ਕੇ ਆਇਆ, ਕਰਦੇ ਹਾਂ ਗੱਲਬਾਤ, ਬਣੇ ਰਹੋ ਐਂਡ ਤੱਕ ਜੀ। ਬਾਈ ਹਰਚੰਦ ਸਿੰਘ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਬਾਬਾ ਜੀ, ਕੀ ਹਾਲ ਜੀ?
ਠੀਕ ਜੀ?
ਵਧੀਆ ਜੀ, ਵਧੀਆ।
ਓਕੇ ਰਿਪੋਰਟਾਂ?
ਵਧੀਆ।
ਕੀ ਗੱਲ, ਕਿੱਥੇ ਰਹਿੰਦੇ ਪੈਂਦੇ ਜੇ?
ਰਹਿਣ ਇਦਾਂ ਹੀ ਵਾਂਡੇ ਵਾਂਡੇ ਚੱਲ ਜਾਈਦਾ, ਮਾਲ ਮਹਿੰਗਾ ਹੋ ਗਿਆ, ਨਹੀਂ ਲੱਭਦਾ ਹੁਣ।
ਵਾਂਡੇ ਵੁੰਡੇ ਚੱਲ ਜਾਂਦੇ ਜੀ ਕਿਤੇ? ਅੱਛਾ ਅੱਛਾ, ਤੇ ਇਸ ਤਰ੍ਹਾਂ ਇੱਕ ਅੱਧੀ ਲੈ ਕੇ ਤੇ ਗੁਜ਼ਾਰਾ ਗੁਜ਼ਾਰਾ।
ਹੂੰ ਇੱਕ ਅੱਧੀ ਗੁਜ਼ਾਰਾ ਗੁਜ਼ਾਰਾ ਕਰੀ ਜਾਂਦੇ ਆ।
ਚਲੋ ਕੋਈ ਨਹੀਂ, ਜਿਸ ਤਰ੍ਹਾਂ ਜਿਸ ਤਰ੍ਹਾਂ ਸੂਤਰ ਆਉਂਦਾ ਕਿਸੇ ਦਾ ਤਾਂ ਨਹੀਂ ਚਲਾਈ ਜਾਵੇ ਕੰਮ।
ਹਾਂਜੀ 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 ਹਾਂਜੀ।
ਐਡਰੈਸ ਕਰੀਏ ਨੋਟ।
ਪਿੰਡ ਸੁਰ ਸਿੰਘ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਸਤਾਨਵੇਂ ਅੱਠ ਸੌ ਛੇ ਪੰਜਾਹ ਦੋ ਇਕਹੱਤਰ।
ਹੂੰ ਠੀਕ ਹੈ, ਠੀਕ ਹੈ। ਕਿੰਨਵਾਂ ਸੂਆ ਬਾਈ?
ਸੂਆ ਦੂਜਾ ਜੀ, ਵੈੜ ਦੂਜਾ ਸੂਆ ਤੇ ਦੁੱਧ ਨੌ ਲੀਟਰ ਜੀ।
ਠੀਕ ਆ। ਹੂੰ ਦੁੱਧ ਨੌ ਕਿਲੋ। ਚੋਣ ਓਕੇ?
ਹਾਂ, ਬਿਨਾਂ ਬੱਚ ਬਿਨਾਂ ਬੱਚੇ ਤੋਂ।
ਹਾਂ, ਦੁੱਧ ਚੋਣ ਓਕੇ ਨਾ, ਚਵਾ ਚੋ
ਚੋਣ ਬਿਲਕੁਲ ਠੰਡੀ ਠਾਰ ਹੈ, ਕੋਈ ਉਹੋ ਜਿਹੀ ਸ਼ੁਕਰ ਸ਼ੱਕਰ ਵਾਦਾ ਨਹੀਂਗਾ, ਜਿੱਦਾਂ ਮਰਜ਼ੀ ਫੇਰੋ ਕਰੋ ਹੱਥ ਜਿੱਦਾਂ ਕੋਈ ਉਹੋ ਜਿਹੀ ਨਹੀਂ, ਉਧਰ ਇੱਕ ਸੋ ਜੂਗੀ ਜਿੱਦਾਂ ਮਰਜ਼ੀ।
ਬਰਫ ਵਰਗੀ ਹਨਾ? ਵਾਹ ਵਾਹ ਵਾਹ, ਇਸ ਤਰ੍ਹਾਂ ਹੀ।
ਹਾਂ, ਕੋਈ ਚੱਕਰ ਨਹੀਂ, ਮੈਂ ਨਾ ਖਾਲੀ ਕੋਈ ਨਹੀਂ, ਰਾਜੀ ਰੋਈ ਫੁੱਲ, ਰਾਜੀ ਰੋਈ
ਅੱਛਾ, ਰਾਜੀ ਬਾਜੀ ਫੁੱਲ ਹਨਾ, ਥਾਣ ਚੱਡਾ ਵੀ ਚੰਗਾ। ਤੋਰਾ ਤਰਾ ਕਰਾਈਏ ਚੈੱਕ ਖੋਲ ਕੇ।
ਪੂਰੀ ਰਾਜੀ ਬੈਠ।
ਠੀਕ ਹੈ ਜੀ। ਲਓ ਜੀ, ਦੂਸਰਾ ਸੂਆ ਤੇ ਰਾਜੀ ਬਾਜੀ ਫੁੱਲ ਤੇ ਥਣ ਵੀ ਬਹੁਤ ਸੋਹਣਾ ਲੱਗਾ ਤੇ ਨੌ ਕਿਲੋ ਜਿਹੜਾ ਮੌਕੇ ਵਾਲਾ ਦੁੱਧ ਹੈ ਸੱਜਣੋਂ ਇਹਦੇ ਥੱਲੇ ਤਿਆਰ। ਤੋਰਾ ਤਾਰਾ ਤੁਸੀਂ ਵੇਖ ਵੇਖਦੇ ਪਏ ਜੇ, ਬਹੁਤ ਸੋਹਣਾ ਲੱਗਾ।
ਸਾਰਾ ਬੜਾ ਵਧੀਆ ਜੀ, ਤੋਰਾ ਸਾਰਾ ਤਾਂ ਬੜਾ ਵਧੀਆ ਵੈੜ ਆ, ਦੂਜਾ ਸੂਆ ਵਾ, ਬੁਲਬੁਲ ਵਰਗੀ ਆ।
ਹਾਂਜੀ, ਵਾਹ ਵਾਹ ਵਾਹ। ਨੱਚਦੀ ਟੱਪਦੀ ਫਿਰਦੀ ਹਨਾ, ਨੱਚਦੀ ਟੱਪਦੀ ਫਿਰਦੀ। ਲਓ ਜੀ ਬਾਈ ਹਰਚੰਦ ਸਿੰਘ, ਕਿੰਨੇ ਦੀ?
ਮੁੱਲ ਸ਼ਾਹ ਜੀ ਤੀਹ ਹਜ਼ਾਰ ਰੁਪਈਆ,
ਅੱਛਾ,
ਅਠਾਈ ਹਜ਼ਾਰ ਦੇ ਦਿੱਤਾ।
ਅਠਾਈ ਦੀ।
ਹਾਂਜੀ,
ਉਹ 'ਚ ਪਿਆਰ ਮੁਕਤ
ਪਿਆਰ ਹੱਥ ਵੇਖ ਲਓ ਤੁਸੀਂ,
ਕਰ ਦੋ ਆਪੇ।
ਹਜ਼ਾਰ ਛੱਡਦਾ, ਸਤਾਈ ਹਜ਼ਾਰ।
ਸਤਾਈ ਦੀ, ਇੱਕ ਹਜ਼ਾਰ ਸਾਡੇ ਲੋਰ ਛੱਡ ਦੋ।
ਨਹੀਂ ਮੁੜ ਮੁੜ ਕੇ ਫਿਰ ਵਾਜਦਾ ਬੁਜਦਾ ਕੋਈ ਨਹੀਂ ਟਕਾ ਹਜ਼ਾਰ ਘੰਟਾ ਦਾ ਹੀ ਆ। ਚੱਲ ਹਾਂ, ਚੱਲ ਛੱਡਦਾ, ਠੀਕ ਹੈ ਜੀ।
ਅੱਛਾ, ਚੱਲ ਛੱਡ ਦਿਓ। ਠੀਕ ਆ। ਇਹ ਛੱਬੀ ਦੀ
ਛੱਬੀ ਹਜ਼ਾਰ ਦੇ ਦੇਵਾਂਗੇ ਜੀ।
ਜੈਸ ਤੇ ਨੋ ਹੈਨਾ।
ਹਾਂਜੀ, ਚੋਣ ਚਾਣ ਵਧੀਆ, ਪਹਾੜਾ ਪਾਓ, ਵੰਗਾ ਪਾਓ ਪਾਉਣਾ ਤੇ ਏਦਾਂ ਹੀ ਜੋ ਚਵਾਈ ਚੰਗੀ।
ਲਓ ਥਾਂ ਥੱਤਾ। ਅੱਛਾ ਅੱਛਾ, ਚਾਰ ਤੇ ਮਿਲਣਾ ਹਨਾ।
ਹਾਂਜੀ ਹਾਂਜੀ, ਐ ਵਧੀਆ।
ਹੂੰ
ਦੁੱਧ ਦਸ ਹਜ਼ਾਰ ਕਿਲੋ ਦੇ ਜਾਓ, ਜ਼ਿਆਦਾ ਨਹੀਂ ਦੇ।
ਠੀਕ ਆ।
ਹਾਂਜੀ,
ਚੰਗੀ ਵੈੜ ਰਾਜੀ ਬਾਜੀ ਹਨਾ, ਛੱਬੀ ਹਜ਼ਾਰ ਦੇ ਵਿੱਚ ਜੈਸ ਨੋ ਸੱਜਣੋ, ਮੇਲਾ ਲੁੱਟ ਲਓ ਪਿੰਡ ਸੁਰ ਸਿੰਘ ਪਹੁੰਚ ਕੇ।
ਰਾਜੀ ਬਾਜੀ ਵਧੀਆ, ਛੱਬੀ ਹਜ਼ਾਰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।